ਸਿਮਰਜੀਤ ਬੈਂਸ ਦੇ ਵੱਲੋਂ ਰਵਨੀਤ ਬਿੱਟੂ ਦੇ ਨਾਲ ਹੋਈ ਗੱਲਬਾਤ ਦੀ ਆਡੀਓ ਕਾਲ ਰਿਕਾਰਡਿੰਗ ਦੇ ਵਾਇਰਲ ਹੋਣ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਭੂਚਾਲ ਆ ਗਿਆ। ਇਸੇ ਗੱਲਬਾਤ ਦੀ ਆਡੀਓ ਦੇ ਵਿੱਚ ਜਿੱਥੇ ਰਵਨੀਤ ਬਿੱਟੂ ਨੇ ਕਾਂਗਰਸੀ ਰਾਜਾ ਵੜਿੰਗ, ਪ੍ਰਤਾਪ ਬਾਜਵਾ ਅਤੇ ਸੁਖਪਾਲ ਖਹਿਰਾ ਦੇ ਬਾਰੇ ਵੱਡੀਆਂ ਗੱਲਾਂ ਕਹੀਆਂ, ਉੱਥੇ ਹੀ ਉਹਨਾਂ ਨੇ ਭਾਜਪਾ ਪ੍ਰਧਾਨ ਸੁਨੀਲ ਜਾਖੜ ਬਾਰੇ ਵੀ ਤਿੱਖੇ ਬੋਲ ਬੋਲੇ ਨੇ। ਜੀ ਹਾਂ, ਇਸ ਆਡੀਓ ਦੇ ਵਾਇਰਲ ਹੋ ਜਾਣ ਤੇ ਪੰਜਾਬ ਕਾਂਗਰਸ ਨੇ ਆਪਣੇ ਫੇਸਬੁੱਕ ਅਕਾਊਂਟ ਦੇ ਉੱਪਰ ਇੱਕ ਪੋਸਟ ਸਾਂਝੀ ਕਰਕੇ ਰਵਨੀਤ ਬਿੱਟੂ ਤੇ ਤਿੱਖਾ ਤੰਜ ਕੱਸਿਆ। ਇਸ ਪੋਸਟ ਦੇ ਵਿੱਚ ਕਾਂਗਰਸ ਨੇ ਸਿਮਰਜੀਤ ਬੈਂਸ ਦੇ ਵੱਲੋਂ ਜਾਰੀ ਕੀਤੀ ਗਈ ਆਡੀਓ ਸਾਂਝੀ ਕੀਤੀ ਅਤੇ ਇਸ ਦੀ ਕੈਪਸ਼ਨ ਦੇ ਵਿੱਚ ਲਿਖਿਆ, ਇਹ ਤਾਂ ਚੰਗੀਆਂ ਗੱਲਾਂ ਨਹੀਂ ਰਵਨੀਤ ਬਿੱਟੂ ਜੀ। ਆਡੀਓ ਦੇ ਵਿੱਚ ਕੀ ਕੁਝ ਹੈ, ਉਹ ਜਰਾ ਸੁਣ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਿੱਟੂ ਜੀ।
ਸਰ ਮੈਂ ਤਾਂ ਚਲਾ ਗਿਆ, ਮੈਂ ਫੋਨ ਰੋਜ਼ ਇਸੇ ਕਰਕੇ ਕਰਦਾ ਸੀ ਵੀ ਇਹਨਾਂ ਨੇ ਨਹੀਂ ਹੋਣ ਦੇਣਾ ਕੁਛ,
ਕੱਲ ਤੁਹਾਡਾ ਫੋਨ ਆਇਆ ਜਦ ਹੈਂ
ਇਹਨਾਂ ਨੇ ਨਹੀਂ ਹੋਣ ਦੇਣਾ। ਇਹ ਮੈਂ ਜਦੋਂ ਰੋਜ਼ ਮੈਂ ਕਰਾਉਂਦਾ ਸੀ ਨਾ ਜੀ, ਮੈਂ ਤਾਂ ਕੋਈ ਗੱਲ ਦੱਸਦਾ ਨਹੀਂ ਸੀ ਕਦੇ ਬਈ ਆਪਣੇ ਆਪ।
ਜੀ ਜੀ।
ਮੈਂ ਜਦੋਂ ਮੈਂ ਰੋਕਦਾ ਸੀ ਰੋਜ਼ ਵੀ ਮੈਨੂੰ ਟਿਕਟ ਮਿਲ ਜਾਣ ਦੋ, ਮੈਂ ਚੁੱਪ। ਇਹ ਤਾਂ ਬਹੁਤ ਤੰਗ ਦਿਲੀ ਵਾਲੇ ਆ ਬਾਜਵਾ ਤੇ ਰਾਜਾ ਵੜਿੰਗ। ਇਹ ਆਸ਼ੂ, ਇਹ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ।
ਹੂੰ
ਮੈਂ ਚੁੱਪ ਕਰਕੇ, ਮੈਂ ਤੁਹਾਨੂੰ ਤਾਂ ਹੀ ਚੁੱਪ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਹੋਣ ਦਿਓ, ਕੈਂਡੀਡੇਟ ਅਨਾਉਂਸ ਰੌਲਾ ਨਹੀਂ ਪਾਉਣਾ। ਮੈਂ ਜਦੋਂ ਕੈਂਡੀਡੇਟ ਅਨਾਉਂਸ ਹੋਣਾ, ਮੈਂ ਚੁੱਪ ਕਰਕੇ ਇਹਨਾਂ ਨੇ ਕੁਝ ਨਹੀਂ ਕਰ ਸਕਣਾ, ਫਿਰ ਮੈਂ ਉੱਤੋਂ ਚੁੱਪ ਕਰਕੇ ਕਰਕੇ ਲੈ ਆਉਂਗਾ।
ਬਿਲਕੁਲ ਠੀਕ ਹੈ।
ਇਹ ਤਾਂ ਇਹ ਕਿਤੇ ਜਰਦੇ ਆ। ਇਹ ਤਾਂ ਪਹਿਲਾਂ ਪਹਿਲਾਂ ਕਹਿੰਦੇ ਆ ਵੀ ਜੀ ਕਿ ਉੱਥੇ ਜੀ ਖਹਿਰਾ ਬੈਠਾ, ਉੱਥੇ ਸਿੱਧੂ ਬੈਠਾ, ਉੱਥੇ ਜਦੋਂ ਮੈਂ ਗੱਲਾਂ ਹਜੇ ਤੋਰਦਾ ਹੀ ਸੀ, ਲੈ ਜੇ ਬੈਂਸ ਆ ਗਿਆ ਜੀ ਫਿਰ ਆਪਣੇ ਪੱਲੇ ਕੀ ਰਹੂਗਾ।
ਵਾਹਿਗੁਰੂ ਜੀ।
ਮਤਲਬ ਇਹ ਥੋੜੇ ਉਹ ਕਮਜ਼ੋਰ ਬੰਦੇ ਨੇ। ਉਦੋਂ ਮੈਂ ਵੀ ਦੁਖੀ ਹੋ ਕੇ ਮੈਂ ਇਸੇ ਕਰਕੇ ਮੈਂ ਕਿਹਾ ਛੱਡੋ ਯਾਰ, ਇਹ ਤਾਂ ਮਤਲਬ ਕੁਝ ਫੈਸਲਾ ਹੀ ਨਹੀਂ ਕਰਨ ਦਿੰਦੇ, ਕੋਈ ਗੱਲ ਕਰਨ ਹੀ ਨਹੀਂ ਦਿੰਦੇ ਸਾਲੇ ਜਦੋਂ ਮੌਕਾ ਮਿਲਿਆ। ਤੁਸੀਂ ਭਾਜੀ ਮੈਂ ਕੁਝ ਨਹੀਂ ਕਹਿਣਾ ਹੁਣ,
ਹੂੰ
ਤੁਸੀਂ ਆਪਣਾ ਇਹਨਾਂ ਮੈਂ ਇਹ ਨਹੀਂ ਕਹਿੰਦਾ ਵੀ ਟਿਕਟ ਮਿਲਦੀ ਆ ਨਹੀਂ ਮਿਲਦੀ ਨਾ ਮਿਲਦੀ, ਮੈਂ ਤਾਂ ਇਹੀ ਕਹਿੰਦਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਭੈਣ ਚੋਦਾਂ ਦੇ ਰਿਹਾ।
ਹੂੰ
ਤੁਸੀਂ ਮੈਂ ਨਹੀਂ ਕਹਿੰਦਾ, ਤੁਸੀਂ ਮਨ ਬਣਾਓ ਬਸ ਹਜੇ।
ਲੋਕਲ ਹੋ ਬਾਹਰ ਹੋ ਤੁਸੀਂ ਅੱਜ?
ਨਹੀਂ ਮੈਂ ਉਰੇ, ਮੈਂ ਲੋਕਲ ਹਾਂ, ਮੈਂ ਆਪਾਂ ਮਿਲ ਲੈਂਦੇ ਹਾਂ।
ਚਲੋ ਮੈਂ ਬਾਅਦ ਦੁਪਹਿਰ ਫਿਰ ਫੋਨ ਕਰਦਾ ਤੁਹਾਨੂੰ ਮੈਂ।
ਹਾਂ ਇਹ ਨਾ ਭਾਜੀ, ਮੈਨੂੰ ਇੱਥੇ ਵੀ ਮੈਂ ਸਾਰਾ ਪਤਾ ਕੀਤਾ ਪਹਿਲੇ ਦਿਨ ਤੋਂ ਵੀ ਕੀ ਤੁਹਾਨੂੰ ਰੋਕਦੇ ਰਹੇ ਆ, ਕੌਣ ਕੀ ਕਰਦਾ ਰਿਹਾ, ਪਰਮਿੰਦਰ ਬਰਾੜ ਕੀ ਕਰਦਾ ਰਿਹਾ, ਜਾਖੜ ਕੀ ਕਰਦਾ ਰਿਹਾ।
ਹੂੰ ਜੀ।
ਇਹ ਸੇਮ ਹੀ ਸਥਿਤੀ ਕਾਂਗਰਸ ਵਾਲੀ ਇੱਥੇ ਆ।
ਅੱਛਾ, ਸਾਲਾ ਸਾਰੇ ਪਾਸੇ ਇਹੀ ਮਾਹੌਲ ਆ ਨਾ ਬੈਂਸ ਵਾਸਤੇ, ਪਤਾ ਨਹੀਂ ਕੀ ਚੱਕਰ ਆ ਸਾਲਾ।
ਤੇ ਡਰਦੇ ਡਰਦੇ ਨੇ ਬਸ, ਹੋਰ ਇਹਨਾਂ ਨੂੰ ਕੀ ਆ।
ਦੱਸੋ ਯਾਰ, ਜੇ ਪਾਰਟੀ ਤਾਕਤਵਰ ਆ, ਸੰਗਠਨ ਤਾਕਤਵਰ ਆ, ਤਾਂ ਸਾਰੇ ਤਾਕਤਵਰ ਆ।
ਆ ਵੀ ਬਹਿਸ ਆ ਗਿਆ, ਉਹ ਹੋ ਹੋ ਸਾਡੀ ਦੁਕਾਨ ਬੰਦ ਹੋ ਜੂ, ਸਾਲਿਓ ਤੁਹਾਡੀ ਦੁਕਾਨ ਡਬਲ ਹੋਊ ਕਿ ਬੰਦ ਹੋਊ, ਰੱਬ ਨੇ ਦੇਣਾ ਆਪਣਾ ਆਪਣਾ ਸਾਰਾ।
ਹਾਂ ਬਿਲਕੁਲ, ਮੱਥੇ ਦੀ ਤਕਦੀਰ ਹੱਥ ਦੀ ਲਕੀਰ ਕੋਈ ਨਹੀਂ ਮੇਟ ਸਕਦਾ ਬਿੱਟੂ ਜੀ, ਮਿਲਣੀ ਮਿਲਣੀ।
ਮੈਂ ਕਈ ਗੱਲਾਂ ਮੈਨੂੰ ਕੀ ਮਾੜਾ ਲੱਗਦਾ ਸੀ, ਇੱਕ ਨਾ ਮੈਂ ਚੁੱਪ ਕਰਕੇ ਬੈਠਾ ਸੀ ਵੀ ਇਹਨਾਂ ਨੇ ਉਦੋਂ ਪਹਿਲਾਂ ਉਹ ਹਾਹਾਕਾਰ ਮਚਾਉਣਾ ਏ ਜੇ ਇਹਨਾਂ ਨੂੰ ਭਿੜਕ ਪੈ ਗਈ।
ਵੀ ਰਾਹ ਨਾ ਦਈਏ ਕਿਸੇ ਨੂੰ ਵੀ, ਨਾ ਰਾਜੇ ਨੂੰ ਨਾ ਬਾਜਵੇ ਨੂੰ। ਚੁੱਪ ਕਰਕੇ ਜਦੋਂ ਮੈਨੂੰ ਟਿਕਟ ਮਿਲਦੀ, ਮੈਂ ਤਾਂ ਹੀ ਕਰਕੇ ਨਹੀਂ ਗੱਲ ਕਰਦਾ ਸੀ ਕਿਸੇ ਨਾਲ ਵੀ ਇਹਨਾਂ ਨੇ ਤਾਂ ਅੱਗ ਲੱਗ ਜਾਣੀ, ਉਹ ਹੋ ਹੋ ਆ ਗਿਆ ਸੀਐਮ, ਬਣ ਗਿਆ ਸੀਐਮ।
ਜੀ। ਹੂੰ।
ਉਹੀ ਸੀਐਮ ਬਣਨ ਨੂੰ ਇੱਥੇ ਜਿਹੜੀ ਆ। ਹੁਣ ਮੈਨੂੰ ਰੋਜ਼ ਦੇਖੋ, ਰੋਜ਼ ਮੈਨੂੰ ਟੈਲੀਫੋਨ ਕਰਦਾ ਮਹਾਮੰਤਰੀ ਆ ਜਿਹੜਾ ਸ਼੍ਰੀ ਕੀ ਆ ਉਹ
ਹਾਂ। ਸ੍ਰੀ ਨਿਵਾਸਲੂ।
ਸ਼੍ਰੀ ਨਿਵਾਸਲੂ, ਅੱਜ ਦਾ ਨਹੀਂ, ਨਾਲੇ ਮੇਰੀ ਤੁਹਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ।
ਹੂੰ। ਹੂੰ।
ਅਰੇ ਭਾਈ ਬੈਂਸ ਕੋ ਜੁਆਇਨ ਕਰਵਾਨਾ ਹੈ। ਮੈਂ ਕਿਹਾ ਜੀ ਤੁਸੀਂ ਤਾਂ ਮਹਾਮੰਤਰੀ ਹੋ, ਤੁਹਾਨੂੰ ਨਹੀਂ ਨਹੀਂ ਉਹ ਜਾਖੜ ਹੈ ਨਾ, ਜੋ ਜਾਖੜ ਉਹ।
ਹਾਂ। ਹੂੰ।
ਮੈਂ ਕਿਹਾ ਜੀ ਮੈਨੂੰ ਉਦਣ ਦਾ, ਮੈਂ ਕਿਹਾ ਜੀ ਤੁਸੀਂ ਜਾਖੜ ਜੁਖੜ ਨੂੰ ਛੱਡੋ, ਹੁਣ ਮੈਂ ਆ ਗਿਆ, ਮੈਂ ਆਪਣੇ ਆਪ ਇਹ ਕੰਮ ਮੇਰੇ ਤੇ ਛੱਡੋ। ਤੁਸੀਂ ਮਹਾਮੰਤਰੀ ਐਡੇ ਐਡੇ ਹੋ ਕੇ ਤੁਸੀਂ ਜੁਆਇਨ ਨਹੀਂ ਕਰਾ ਸਕਦੇ, ਤੁਸੀਂ ਕਰਦੇ ਕੀ ਹੋ?
ਹਾਂਜੀ। ਹਾਂਜੀ। ਹਾਂਜੀ।
ਤੇ ਤੁਸੀਂ, ਮੈਂ ਤੁਹਾਨੂੰ ਦੇਖੋ, ਮੈਂ ਇੱਕ ਇਹ ਕੁਝ ਕਹਿਣ ਜੋਗਾ ਹੀ ਨਹੀਂ ਰਿਹਾ ਹੋਇਆ। ਖੈਰ ਮੈਂ ਤਾਂ ਤੁਹਾਨੂੰ ਜਦੋਂ ਮੈਂ ਆਪ ਹੀ ਉਧਰੋਂ ਇੱਧਰ ਚਲਾ ਗਿਆ।
ਆ ਚਲੋ ਕੋਈ ਨਹੀਂ।
ਪਰ ਬਾਜੀ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਇਹ ਤਾਂ ਜੇ ਕੋਈ ਨਕਲੀ ਪੱਗ ਵੀ ਬੰਨ੍ਹ ਕੇ ਚਲੇ ਜਾਵੇ ਨਾ, ਇਹਦਾ ਤਾਂ ਵੀ ਉਹਨੂੰ ਪ੍ਰਾਈਮ ਮਿਨਿਸਟਰ ਉਹਨੂੰ ਜੱਫੀਆਂ ਪਾਈ ਜਾਂਦੇ।
ਹਾਂਜੀ। ਹੂੰ। ਰਿਸਪੈਕਟ।
ਇਹਨਾਂ ਦੇ ਤਾਂ ਹਾਲਾਤ ਇਹ ਨੇ
ਹਾਂਜੀ। ਹੂੰ। ਹੂੰ।
ਉੱਥੇ। ਤੁਸੀਂ ਜੇ ਮੈਂ ਪਹਿਲਾਂ ਵੀ ਮੈਂ ਭਰੋਸਾ ਇੱਕ ਵਾਰ ਜੇ ਟੁੱਟਿਆ, ਇੱਕ ਵਾਰ ਹੋਰ ਕਰਕੇ ਦੇਖੋ,
ਦੁਪਹਿਰੋਂ ਬਾਅਦ ਫਿਰ 3 ਕੁ ਵਜੇ ਤੋਂ ਬਾਅਦ ਤੁਹਾਨੂੰ ਫੋਨ ਕਰਦਾ, ਆਪਾਂ ਫਿਰ ਕਿਤੇ 10 ਮਿੰਟ ਸੀਕਰੇਟਲੀ ਬੈਠ ਕੇ ਲਾਉਂਦੇ ਹਾਂ।
ਆਪਾਂ ਮਿਲ ਕੇ ਕਰਾਂਗੇ। ਚਲੋ ਛੱਡੋ ਗੱਲ, ਕੱਲੇ ਕੱਲੇ ਹੀ।
ਇਕੱਲੇ, ਹਾਂਜੀ, ਬਿਲਕੁਲ ਜੀ।